ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਮੈਂ ਇੱਕ ਦਿਲ ਨੂੰ ਛੋਹਣ ਵਾਲੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਕੋਈ ਕੰਮ ਹੋਣ ਕਰਕੇ ਪਿੰਡ ਤੋਂ ਚੰਡੀਗੜ੍ਹ ਜਾ ਰਹੀ ਸੀ। ਰਸਤੇ ਵਿੱਚ ਇੱਕ ਘਟਨਾ ਵਾਪਰੀ। ਕੁਝ ਘਟਨਾਵਾਂ ਅਜਿਹੀਆਂ ਹੁੰਦੀਆਂ ਨੇ ਜੋ ਸਾਡੇ ਦਿਲ ਤੇ ਦਿਮਾਗ ਤੇ ਅਸਰ ਕਰ ਜਾਂਦੀਆਂ ਨੇ। ਬੱਸ ਵਿੱਚ ਸਫ਼ਰ ਕਰਦਿਆਂ ਕੁਝ ਘਟਨਾ ਦਿਲ ਦੀ ਗਹਿਰਾਈ ਵਿੱਚ ਵਸ ਜਾਂਦੀਆਂ ਨੇ ਤੇ ਕੁਝ ਘਟਨਾਵਾਂ ਅਸੀਂ ਭੁੱਲ ਜਾਂਦੇ ਹਾਂ। ਬੱਸ ਤੁਰਨ ਹੀ ਵਾਲੀ ਸੀ ਕਿ ਬੱਸ ਦੀ ਪਹਿਲੀ ਬਾਰੀ ਵਾਲੀ ਸੀਟ ਤੇ ਬੈਠੀ ਸੀ। ਮੈਂ ਦੇਖਿਆ ਕਿ ਇੱਕ ਗੱਡੀ ਆਈ। ਉਸ ਵਿੱਚੋਂ ਇੱਕ ਬਜ਼ੁਰਗ ਸਰਦਾਰ ਉਤਰਿਆ। ਉਸਨੇ ਵੱਡਾ ਸਾਰਾ ਬੈਗ ਡਿੱਗੀ ਵਿੱਚੋਂ ਕੱਢਿਆ ਅਤੇ ਆਪਣੀ ਬੇਟੀ ਨੂੰ ਲੈ ਕੇ ਮੇਰੇ ਨਾਲ ਵਾਲੀ ਸੀਟ ਕੋਲ ਬਿਠਾ ਦਿੱਤਾ। ਮੈਨੂੰ ਕਹਿਣ ਲੱਗਾ, "ਬੇਟਾ, ਇਹ ਬੱਸ ਸਿੱਧੀ ਚੰਡੀਗੜ੍ਹ ਜਾਊਗੀ?" ਮੈਂ ਕਿਹਾ, "ਹਾਂਜੀ, ਹਾਂਜੀ ਬਾਪੂ ਜੀ, ਇਹ ਬੱਸ ਚੰਡੀਗੜ੍ਹ ਜਾਊਗੀ।" ਇੰਨਾ ਸੁਣ ਕੇ ਬਜ਼ੁਰਗ ਨੇ ਭਾਰੀ ਬੈਗ ਬੱਸ ਦੀ ਡਿੱਗੀ ਵਿੱਚ ਰਖਵਾ ਦਿੱਤਾ ਅਤੇ ਕੰਡਕਟਰ ਨੂੰ ਕਿਹਾ, "ਚੰਡੀਗੜ੍ਹ ਦੀ ਟਿਕਟ ਕੱਟ ਦਿਓ ਤੇ ਪੁੱਤ, ਧਿਆਨ ਨਾਲ ਬੈਗ ਲੈ ਕੇ ਦੇਵੀਂ ਮੇਰੀ ਬੇਟੀ ਨੂੰ।" 500 ਰੁਪਏ ਦੇ ਕੇ ਕੰਡਕਟਰ ਤੋਂ ਬਕਾਇਆ ਲੈ ਕੇ ਆਪਣੀ ਬੇਟੀ ਨੂੰ ਬੱਸ 'ਚ ਬਿਠਾ ਕੇ ਕਹਿਣ ਲੱਗਾ ਕਿ ਬੇਟਾ, ਧਿਆਨ ਨਾਲ ਜਾਈਂ ਤੇ ਉੱਪੜ ਕੇ ਮੈਨੂੰ ਫੋਨ ਜ਼ਰੂਰ ਕਰੀਂ। ਇੰਨਾ ਕਹਿ ਕੇ ਕੁੜੀ ਨੂੰ ਗਲਵੱਕੜੀ ਪਾ ਕੇ ਪਿਓ ਵਾਲਾ ਪਿਆਰ ਦੇ ਕੇ ਪਿਓ ਚਲਾ ਗਿਆ। ਬੱਸ ਤੁਰ ਪਈ। ਕੁੜੀ ਨੇ ਆਪਣਾ ਫੋਨ ਕੱਢ ਕੇ ਕਿਸੇ ਨੂੰ ਫੋਨ ਕੀਤਾ। ਬੱਸ ਹਾਲੇ ਭਾਖੜਾ ਨਹਿਰ ਤੇ ਹੀ ਪਹੁੰਚੀ ਸੀ ਕਿ ਕੁੜੀ ਉੱਤਰ ਗਈ ਤੇ ਕਹਿੰਦੀ, "ਮੇਰਾ ਬੈਗ ਕੱਢ ਦਿਓ।" ਕੰਡਕਟਰ ਨੇ ਬੈਗ ਕੱਢ ਦਿੱਤਾ। ਇੰਨੇ ਨੂੰ ਇੱਕ ਵਾਈਟ ਰੰਗ ਦੀ ਗੱਡੀ ਆਈ। ਉਸ 'ਚੋਂ ਇੱਕ ਮੁੰਡਾ ਨਿਕਲਿਆ ਤੇ ਕੁੜੀ ਨੂੰ ਦੇਖ ਕੇ ਮੁਸਕਰਾ ਰਿਹਾ ਸੀ। ਉਸ ਵੱਲ ਆਇਆ ਤੇ ਹੱਥ ਮਿਲਾ ਲਿਆ ਕੁੜੀ ਨੇ ਉਸ ਮੁੰਡੇ ਦੇ ਨਾਲ ਤੇ ਬੈਗ ਲੈ ਕੇ ਉਸ ਦੇ ਨਾਲ ਗੱਡੀ ਵਿੱਚ ਬੈਠ ਕੇ ਚਲੀ ਗਈ। ਇਹ ਦੇਖ ਕੇ ਮੈਂ ਸੋਚਣ ਲੱਗੀ ਕਿ ਕਿਹੋ ਜਿਹਾ ਸਮਾਂ ਆ ਗਿਆ ਹੈ ਕਿ ਬੱਚੇ ਮਾਂ ਪਿਓ ਦੀ ਇੱਜ਼ਤ ਦੀ ਪਰਵਾਹ ਵੀ ਨਹੀਂ ਕਰਦੇ, ਉਹਨਾਂ ਤੇ ਵਿਸ਼ਵਾਸ ਨੂੰ ਇੱਦਾਂ ਲੀਰੋ ਲੀਰ ਕਰ ਦਿੰਦੇ ਨੇ। ਕੰਡਕਟਰ ਮੇਰੇ ਕੋਲ ਆ ਕੇ ਕਹਿੰਦਾ ਕਿ ਦੇਖ ਲਓ ਕਿੱਦਾਂ ਦਾ ਜ਼ਮਾਨਾ ਆ ਗਿਆ। ਇੱਜ਼ਤਦਾਰ ਸਰਦਾਰ ਬੰਦਾ ਸੀ ਤੇ ਕਹਿੰਦਾ, "ਮੇਰੀ ਬੇਟੀ ਨੂੰ ਧਿਆਨ ਨਾਲ ਬੈਗ ਲਾਹ ਕੇ ਦੇ ਦਿਓ ਤੇ ਕੁੜੀ ਦੇਖ ਲਓ ਕੀ ਕਰਦੀ ਏ।" ਮੈਨੂੰ ਬਾਪੂ ਦੀ ਸ਼ਕਲ ਯਾਦ ਆਉਣ ਲੱਗੀ। ਉਸ ਦੀ ਸ਼ਕਲ ਯਾਦ ਆਉਣ ਲੱਗੇ। ਮੈਂ ਸੋਚਣ ਲੱਗੀ ਕਿ ਮਾਂ ਬਾਪ ਆਪਣੇ ਬੱਚਿਆਂ ਦੇ ਲਈ ਕੀ ਕੁਝ ਕਰਦੇ ਨੇ। ਮੈਨੂੰ ਉਸ ਬਜ਼ੁਰਗ ਦੀ ਇੱਜ਼ਤ ਰੁਲਦੀ ਹੋਈ ਦਿਖਾਈ ਦਿੱਤੀ। ਮੇਰਾ ਇਹੋ ਜਿਹੀਆਂ ਕੁੜੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਜਨਤਕ ਥਾਵਾਂ ਤੇ ਇਹੋ ਜਿਹਾ ਕੁਝ ਨਾ ਕਰੋ ਜਿਸ ਨਾਲ ਲੋਕ ਕੁੜੀਆਂ ਤੋਂ ਨਫ਼ਰਤ ਕਰਨ ਲੱਗ ਜਾਣ। ਜੇ ਕੁਝ ਮੈਂ ਗਲਤ ਬੋਲ ਰਹੀ ਹਾਂ ਤਾਂ ਮੈਨੂੰ ਮਾਫ ਕਰਿਓ, ਕਿਉਂਕਿ ਕੁੜੀਆਂ ਨੂੰ ਕੁੱਖ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਉਸ ਦੀ ਵਜ੍ਹਾ ਇਹ ਹੀ ਹੈ, ਕਿਉਂਕਿ ਕੁੜੀਆਂ ਦਾ ਇਹ ਨਹੀਂ ਹੈ ਕਿ ਕੁੜੀਆਂ ਕੁਝ ਜ਼ਿਆਦਾ ਖਾਂਦੀਆਂ ਨੇ ਜਾਂ ਕੁਝ ਜ਼ਿਆਦਾ ਪਹਿਨਦੀਆਂ ਨੇ, ਉਹਨਾਂ ਤੇ ਖਰਚਾ ਜ਼ਿਆਦਾ ਹੁੰਦਾ। ਉਸ ਦਾ ਕਾਰਨ ਇਹ ਜ਼ਮਾਨਾ ਹੀ ਹੈ। ਕਈ ਕੁੜੀਆਂ ਦੀ ਵਜ੍ਹਾ ਨਾਲ ਕੁੜੀਆਂ ਦਾ ਕੁੱਖ ਵਿੱਚ ਕਤਲ ਹੋ ਰਿਹਾ।
ਇਸ ਕਰਕੇ ਮੈਂ ਇਹੀ ਕਹਾਂਗੀ ਕਿ ਆਪਣੇ ਪਿਓ ਦੀ ਇੱਜ਼ਤ ਦਾ ਧਿਆਨ ਰੱਖੋ। ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।